ਦਿਨ ਬ ਦਿਨ ਵੱਧ ਰਹੀ ਗਰਮੀ ਦੇ ਕਾਰਨ ਸਬਜ਼ੀ ਅਤੇ ਫਲਾਂ ਦੀ ਖੇਤੀ ਉੱਪਰ ਕਾਫੀ ਅਸਰ ਦੇਖਣ ਨੂੰ ਮਿਲ ਰਿਹਾ। ਸਬਜ਼ੀ ਅਤੇ ਫਲਾਂ ਦੀ ਵੇਚਣ ਵਾਲੇ ਦੁਕਾਨਦਾਰ ਦਾ ਕਹਿਣਾ ਹੈ ਕਿ ਦਿਨ ਬ ਦਿਨ ਵੱਧ ਰਹੀ ਗਰਮੀ ਦੇ ਕਾਰਨ ਸਬਜ਼ੀ ਅਤੇ ਫਲਾਂ ਦੀ ਖੇਤੀ ਦੀ ਪੈਦਾਵਾਰ ਦਿਨ ਬ ਦਿਨ ਘਟਦੀ ਜਾ ਰਹੀ ਹੈ, ਜਿਸ ਕਾਰਨ ਸਬਜ਼ੀਆਂ ਅਤੇ ਫਲਾਂ ਦੀਆਂ ਕੀਮਤਾਂ ਵਿੱਚ ਦਿਨ ਬ ਦਿਨ ਵਾਧਾ ਹੁੰਦਾ ਜਾ ਰਿਹਾ, ਜਿਸ ਦਾ ਅਸਰ ਆਉਣ ਵਾਲੇ ਦਿਨਾਂ ਵਿੱਚ ਕਾਫੀ ਦੇਖਣ ਨੂੰ ਮਿਲ ਸਕਦਾ ਹੈ।
ਜਮੀਲ ਮੁਹੰਮਦ ਹੈ ਜੀ।
ਮਾਮੂ ਜੀ, ਤੁਸੀਂ ਕਾਹਦਾ ਕੰਮ ਕਰਦੇ?
ਸਬਜ਼ੀ ਦਾ ਜੀ, ਸਬਜ਼ੀ ਜੀ, ਮੈਂ ਸਬਜ਼ੀ ਮੰਡੀ ਜਾਣਦਾ।
ਗੱਲ ਕਰੀਏ ਰੇਟਾਂ ਦੀ ਤਾਂ ਜਿਵੇਂ ਜਿਵੇਂ ਗਰਮੀ ਪੈ ਰਹੀ ਹੈ, ਰੇਟਾਂ 'ਚ ਕੀ ਅਸਰ ਦੇਖਣ ਨੂੰ ਮਿਲ ਰਿਹਾ?
ਰੇਟਾਂ ਬਹੁਤ ਜ਼ਿਆਦਾ ਮਹਿੰਗਾ ਹੋ ਜਾਣਾ ਜੀ। ਜੇ ਹਫਤਾ ਆਹੀ ਕੁਛ ਹੁੰਦਾ ਰਿਹਾ, ਫਿਰ ਤਾਂ ਬਹੁਤ ਸਬਜ਼ੀ ਅੱਗ ਲੱਗ ਜਾਣੀ ਹੈ, ਬਹੁਤ ਤੇਜ਼ ਫੜ ਜਾਣੀ ਹੈ। ਐਂ ਵੀ ਹੁਣ ਘਈਆ ਦੀ ਘਈਆ ਮੰਦਾ ਪਹਿਲਾਂ 5 7-8 ਰੁਪਏ ਦਾ, ਹੁਣ 15 12 13 ਅੱਜ ਹੋ ਗਿਆ। ਸ਼ਿਮਲਾ ਮਿਰਚ ਅੱਜ ਦੀ ਪਹਿਲਾਂ 10 ਰੁਪਏ ਦੀ, ਹੁਣ 20 ਰੁਪਏ ਹੋ ਗਈ, ਪਹਿਲਾਂ 4-5 ਰੁਪਏ ਦੀ। ਜੋ ਵੀ ਹੈ ਜਾਨੀ ਸਾਰੇ ਤੇਜ਼ ਹੋ ਜਾਣਾ ਤੇ ਗਰਮੀ ਦੀ ਵਜ੍ਹਾ ਨਾਲ ਮਰਿਆ।
ਤੇਜ਼ ਹੋਣ ਦਾ ਕਾਰਨ ਕੀ ਹੁੰਦਾ?
ਗਰਮੀ, ਗਰਮੀ ਪੂਰਾ ਚੱਲਦਾ, ਪੂਰੇ ਚੱਲਦੇ 'ਚ ਫੁੱਲ ਝੜ ਜਾਂਦੇ ਨੇ, ਉਹ ਮਰ ਜਾਂਦੇ ਨੇ। ਹਾਂ।
ਫਸਲ ਖਰਾਬ
ਹਾਂ, ਫਸਲ ਖਰਾਬ ਹੋ ਜਾਂਦੀ ਹੈ ਗਰਮੀ ਬਹੁਤ ਜ਼ਿਆਦਾ, ਹਾਂ, ਰੇਟ ਮਰ ਜਾਂਦੀ ਹੈ ਗਰਮੀ ਦੀ ਵਜ੍ਹਾ ਨਾਲ।
ਜਿਸ ਕਾਰਨ ਰੇਟ
ਬਹੁਤ ਜ਼ਿਆਦਾ ਉਹ ਹੁੰਦਾ, ਬਹੁਤ ਜ਼ਿਆਦਾ ਬੁਰਾ ਹਾਲ ਹੁੰਦਾ ਗਰਮੀ ਦਾ। ਅੱਗੇ ਨਾ ਬਹੁਤ ਜ਼ਿਆਦਾ ਹੋ ਜਾਣਾ, ਧਨੀਆ 70 80 ਹੋ ਜਾਣਾ ਅੱਗੇ ਨਾ, ਬਹੁਤ ਜ਼ਿਆਦਾ ਸੌਦਾ ਲੱਭਣਾ ਨਹੀਂ ਹੈ ਇਸ ਹਿਸਾਬ ਨਾਲ। ਕਿਸ ਹਿਸਾਬ ਨਾਲ ਦੱਸ ਰਹੇ ਨੇ ਮੌਸਮ ਵਾਲੇ ਵੀ ਹਾਂ ਗਰਮੀ ਪੈਣੀ ਇੰਨੀ ਹੈ, ਉਸ ਹਿਸਾਬ ਨਾਲ ਲੱਭਣਾ ਨਹੀਂ ਸੌਦਾ। ਕਹਿੰਦੇ ਅਗਲੇ ਮਹੀਨੇ ਗਰਮੀ ਕਿਵੇਂ ਕਹਿੰਦੇ ਨੇ ਬਹੁਤ ਜ਼ਿਆਦਾ ਪੈਣੀ ਹੈ, ਤੇਜ਼ੀ ਵੜ ਜਾਣੀ ਹੈ ਬਹੁਤ ਜ਼ਿਆਦਾ।